ਕੁੱਤੇ ਦੇ ਕੱਟਣ ਨਾਲ ਕਿੰਨੇ ਸਾਲਾਂ ਬਾਅਦ ਕੋਈ ਵਿਅਕਤੀ ਮਰ ਸਕਦਾ ਹੈ? ਪਹਿਲੀ ਆਪਸ਼ਨ 1 ਸਾਲ, ਦੂਜੀ ਆਪਸ਼ਨ 2 ਸਾਲ ਤੇ ਤੀਜੀ ਆਪਸ਼ਨ 3 ਸਾਲ। ਸਹੀ ਜਵਾਬ 1 ਸਾਲ। ਚੰਦ ਦੇ ਪਿਆਰ ਵਿੱਚ ਕਿਹੜਾ ਪੰਛੀ ਰੋਂਦਾ ਹੈ? ਪਹਿਲੀ ਆਪਸ਼ਨ ਮੋਰ, ਦੂਜੀ ਆਪਸ਼ਨ ਚਕੋਰ ਤੇ ਤੀਜੀ ਆਪਸ਼ਨ ਹੰਸ। ਸਹੀ ਜਵਾਬ ਚਕੋਰ। ਭਾਰਤ ਦੀ ਸਥਾਪਨਾ ਕਿਸ ਸਾਲ ਹੋਈ ਸੀ? ਪਹਿਲੀ ਆਪਸ਼ਨ 1930, ਦੂਜੀ ਆਪਸ਼ਨ 1945 ਤੇ ਤੀਜੀ ਆਪਸ਼ਨ 1947। ਸਹੀ ਜਵਾਬ 1947। ਕਿਹੜੀ ਸਬਜ਼ੀ ਵਿੱਚ ਸਭ ਤੋਂ ਵੱਧ ਆਇਰਨ ਹੁੰਦਾ ਹੈ? ਪਹਿਲੀ ਆਪਸ਼ਨ ਕਰੇਲੇ ਵਿੱਚ, ਦੂਜੀ ਆਪਸ਼ਨ ਮੇਥੀ ਵਿੱਚ ਤੇ ਤੀਜੀ ਆਪਸ਼ਨ ਪਾਲਕ ਵਿੱਚ। ਸਹੀ ਜਵਾਬ ਪਾਲਕ ਵਿੱਚ। ਕਿਸ ਦੇਸ਼ ਵਿੱਚ ਸਮੋਸਾ ਖਾਣ ਦੀ ਮਨਾਹੀ ਹੈ? ਪਹਿਲੀ ਆਪਸ਼ਨ ਭਾਰਤ, ਦੂਜੀ ਆਪਸ਼ਨ ਜਾਪਾਨ ਤੇ ਤੀਜੀ ਆਪਸ਼ਨ ਸੋਮਾਲੀਆ। ਸਹੀ ਜਵਾਬ ਸੋਮਾਲੀਆ। ਬਿਜਲੀ ਦੇ ਬਲਬ ਦੇ ਅੰਦਰ ਕਿਹੜੀ ਗੈਸ ਭਰੀ ਜਾਂਦੀ ਹੈ? ਪਹਿਲੀ ਆਪਸ਼ਨ ਆਰਗਨ, ਦੂਜੀ ਆਪਸ਼ਨ ਹਾਈਡਰੋਜਨ ਤੇ ਤੀਜੀ ਆਪਸ਼ਨ ਆਕਸੀਜਨ। ਸਹੀ ਜਵਾਬ ਆਰਗਨ। ਕਿਹੜੇ ਜਾਨਵਰ ਦੇ ਮੂੰਹ ਵਿੱਚ 14,000 ਦੰਦ ਹਨ? ਪਹਿਲੀ ਆਪਸ਼ਨ ਬਲੂ ਵੇਲ, ਦੂਜੀ ਆਪਸ਼ਨ ਡੱਡੂ ਤੇ ਤੀਜੀ ਆਪਸ਼ਨ ਹਾਥੀ। ਸਹੀ ਜਵਾਬ ਬਲੂ ਵੇਲ। ਦੁਨੀਆ ਵਿੱਚ ਇੱਕੋ ਸ਼ਕਲ ਦੇ ਕਿੰਨੇ ਲੋਕ ਪਾਏ ਜਾਂਦੇ ਹਨ? ਪਹਿਲੀ ਆਪਸ਼ਨ 7 ਲੋਕ, ਦੂਜੀ ਆਪਸ਼ਨ 5 ਲੋਕ ਤੇ ਤੀਜੀ ਆਪਸ਼ਨ 2 ਲੋਕ। ਸਹੀ ਜਵਾਬ 7 ਲੋਕ। ਗੋਲ ਕ੍ਰਾਂਤੀ ਕਿਸ ਨਾਲ ਸੰਬੰਧਿਤ ਹੈ? ਪਹਿਲੀ ਆਪਸ਼ਨ ਅੰਡਾ, ਦੂਜੀ ਆਪਸ਼ਨ ਟਮਾਟਰ ਤੇ ਤੀਜੀ ਆਪਸ਼ਨ ਆਲੂ।
ਸਹੀ ਜਵਾਬ ਆਲੂ। ਭਾਰਤ ਦਾ ਸਭ ਤੋਂ ਗੰਦਾ ਰੇਲਵੇ ਸਟੇਸ਼ਨ ਕਿਹੜਾ ਹੈ? ਪਹਿਲੀ ਆਪਸ਼ਨ ਗੋਰਖਪੁਰ, ਦੂਜੀ ਆਪਸ਼ਨ ਕਾਨਪੁਰ ਸੈਂਟਰਲ ਤੇ ਤੀਜੀ ਆਪਸ਼ਨ ਮੁੰਬਈ ਸੈਂਟਰਲ। ਸਹੀ ਜਵਾਬ ਕਾਨਪੁਰ ਸੈਂਟਰਲ। ਦੁਨੀਆ ਦਾ ਸਭ ਤੋਂ ਵੱਡਾ ਚੌਲ ਉਤਪਾਦਕ ਦੇਸ਼ ਕਿਹੜਾ ਹੈ? ਪਹਿਲੀ ਆਪਸ਼ਨ ਚੀਨ, ਦੂਜੀ ਆਪਸ਼ਨ ਭਾਰਤ ਤੇ ਤੀਜੀ ਆਪਸ਼ਨ ਭੂਟਾਨ। ਸਹੀ ਜਵਾਬ ਚੀਨ। ਸੋਨੇ ਦਾ ਹੋਟਲ ਕਿਸ ਦੇਸ਼ ਵਿੱਚ ਸਥਿਤ ਹੈ? ਪਹਿਲੀ ਆਪਸ਼ਨ ਸ਼੍ਰੀਲੰਕਾ ਵਿੱਚ, ਦੂਜੀ ਆਪਸ਼ਨ ਭਾਰਤ ਵਿੱਚ ਤੇ ਤੀਜੀ ਆਪਸ਼ਨ ਵੀਅਤਨਾਮ ਵਿੱਚ। ਸਹੀ ਜਵਾਬ ਵੀਅਤਨਾਮ ਵਿੱਚ। ਸੋਨੇ ਦਾ ਪਹਾੜ ਕਿਸ ਦੇਸ਼ ਵਿੱਚ ਹੈ? ਪਹਿਲੀ ਆਪਸ਼ਨ ਚੀਨ, ਦੂਜੀ ਆਪਸ਼ਨ ਕਾਂਗੋ ਤੇ ਤੀਜੀ ਆਪਸ਼ਨ ਜਾਪਾਨ। ਸਹੀ ਜਵਾਬ ਕਾਂਗੋ। ਭਾਰਤ ਦਾ ਰਾਸ਼ਟਰੀ ਗੀਤ ਪਹਿਲੀ ਵਾਰ ਕਿੱਥੇ ਗਾਇਆ ਗਿਆ ਸੀ? ਪਹਿਲੀ ਆਪਸ਼ਨ ਦਿੱਲੀ, ਦੂਜੀ ਆਪਸ਼ਨ ਗੁਜਰਾਤ ਤੇ ਤੀਜੀ ਆਪਸ਼ਨ ਕੋਲਕਾਤਾ। ਸਹੀ ਜਵਾਬ ਕੋਲਕਾਤਾ। ਨਿੰਮ ਦੇ ਸੇਵਨ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ? ਪਹਿਲੀ ਆਪਸ਼ਨ ਸ਼ੂਗਰ, ਦੂਜੀ ਆਪਸ਼ਨ ਕੈਂਸਰ ਤੇ ਤੀਜੀ ਆਪਸ਼ਨ ਬੁਖਾਰ। ਸਹੀ ਜਵਾਬ ਸ਼ੂਗਰ। ਕਣਕ ਦਾ ਦੇਸ਼ ਕਿਸ ਨੂੰ ਕਿਹਾ ਜਾਂਦਾ ਹੈ? ਪਹਿਲੀ ਆਪਸ਼ਨ ਭਾਰਤ, ਦੂਜੀ ਆਪਸ਼ਨ ਚੀਨ ਤੇ ਤੀਜੀ ਆਪਸ਼ਨ ਅਮਰੀਕਾ। ਸਹੀ ਜਵਾਬ ਚੀਨ। ਕਿਰਲੀ ਦਾ ਦਿਲ 1 ਮਿੰਟ ਵਿੱਚ ਕਿੰਨੀ ਵਾਰ ਧੜਕਦਾ ਹੈ? ਪਹਿਲੀ ਆਪਸ਼ਨ 300 ਵਾਰ, ਦੂਜੀ ਆਪਸ਼ਨ 500 ਵਾਰ ਤੇ ਤੀਜੀ ਆਪਸ਼ਨ 1000 ਵਾਰ।
ਸਹੀ ਜਵਾਬ 1000 ਵਾਰ। ਕੁਚੀਪੁੜੀ ਕਿਸ ਸਥਾਨ ਦਾ ਪ੍ਰਸਿੱਧ ਲੋਕ ਨਾਚ ਹੈ? ਪਹਿਲੀ ਆਪਸ਼ਨ ਉੜੀਸਾ, ਦੂਜੀ ਆਪਸ਼ਨ ਕੇਰਲ ਤੇ ਤੀਜੀ ਆਪਸ਼ਨ ਆਂਧਰਾ ਪ੍ਰਦੇਸ਼। ਸਹੀ ਜਵਾਬ ਆਂਧਰਾ ਪ੍ਰਦੇਸ਼। ਭਾਰਤ ਦੀ ਸਭ ਤੋਂ ਪੁਰਾਣੀ ਪਰਬਤ ਲੜੀ ਕਿਹੜੀ ਹੈ? ਪਹਿਲੀ ਆਪਸ਼ਨ ਹਿਮਾਲਿਆ ਪਰਬਤ, ਦੂਜੀ ਆਪਸ਼ਨ ਅਰਾਵਲੀ ਪਰਬਤ ਤੇ ਤੀਜੀ ਆਪਸ਼ਨ ਕੰਚਨਜੰਗਾ ਪਰਬਤ। ਸਹੀ ਜਵਾਬ ਅਰਾਵਲੀ ਪਰਬਤ। ਚਿੰਗਮ ਬਣਾਉਣ ਵਿੱਚ ਕਿਸ ਜਾਨਵਰ ਦੀ ਚਰਬੀ ਮਿਲਾਈ ਜਾਂਦੀ ਹੈ? ਪਹਿਲੀ ਆਪਸ਼ਨ ਗਾਂ, ਦੂਜੀ ਆਪਸ਼ਨ ਸੂਰ ਤੇ ਤੀਜੀ ਆਪਸ਼ਨ ਬੱਕਰੀ। ਸਹੀ ਜਵਾਬ ਸੂਰ। ਤਾਜ ਮਹਿਲ ਭਾਰਤ ਦੇ ਕਿਸ ਸ਼ਹਿਰ ਵਿੱਚ ਸਥਿਤ ਹੈ? ਪਹਿਲੀ ਆਪਸ਼ਨ ਆਗਰਾ, ਦੂਜੀ ਆਪਸ਼ਨ ਸੂਰਤ ਤੇ ਤੀਜੀ ਆਪਸ਼ਨ ਬੀਕਾਨੇਰ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।